ਭਾਜੀ, ਆ ਸੌ ਸੌ ਦੇ ਨੋਟ ਕਿਉਂ ਫੜੇ ਹੋਏ ਹੱਥ 'ਚ?
ਵੀਰੇ, ਹੁਣ ਸੌ ਦੇ ਨੋਟ ਵੀ ਜੇ ਤੁਸੀਂ ਲੈ ਕੇ ਆਓਗੇ Sardar Ji Toys ਤੇ, ਤਾਂ ਵੀ ਤੁਹਾਨੂੰ ਖਾਲੀ ਨਹੀਂ ਮੁੜਾਂਗੇ, ਕਿਉਂਕਿ Sardar Ji Toys ਤੇ ਹੋ ਚੁੱਕੇ ਆ ਹੁਣ ਸੌ ਰੁਪਏ ਤੋਂ ਟੌਇਜ਼ ਸਟਾਰਟ।
ਭਾਜੀ, ਨਵੀਆਂ ਆਈਟਮਾਂ ਕਿਹੜੀਆਂ ਦਿਖਾਓਗੇ ਆਪਣੇ ਕਸਟਮਰਸ ਨੂੰ?
ਅੱਜ ਨਿਊ ਆਈਟਮਸ ਜਿਹੜੀਆਂ ਦਿਖਾਉਣ ਜਾ ਰਹੇ ਆ, ਫੁੱਲੀ ਚੈਲੰਜ ਹੋਊਗਾ ਰੇਟ ਦਾ ਤੇ ਕੁਆਲਿਟੀ ਦਾ ਤੇ ਨਾਲੇ ਡਿਜ਼ਾਈਨ ਦਾ। ਐਦਾਂ ਦੇ ਡਿਜ਼ਾਈਨ ਤੁਹਾਨੂੰ ਆਲ ਓਵਰ ਇੰਡੀਆ ਕਿਸੇ ਵੀ ਟੌਏ ਸ਼ਾਪ ਤੇ ਨਹੀਂ ਮਿਲਣੇ। ਗਰਲਸ ਲਈ ਜੇ ਤੁਸੀਂ ਲੈਣਾ ਚਾਹੁੰਦੇ ਹੋ, ਐਦਾਂ ਦੇ ਤੁਸੀਂ ਟੌਇਜ਼ ਲੈ ਸਕਦੇ ਹੋ। ਆਹ ਲੇਟੈਸਟ ਆਈਟਮਾਂ ਆ ਚੁੱਕੀਆਂ, ਐਦਾਂ ਦੇ ਟੌਇਜ਼ ਲੈ ਸਕਦੇ ਹੋ। ਔਰ ਉਸ ਤੋਂ ਬਾਅਦ ਤੁਹਾਨੂੰ ਅਨਬਾਕਸਿੰਗ ਕਰਕੇ ਦਿਖਾਣੇ ਆ, ਆਹ ਕੈਂਡੀ ਗ੍ਰਬਰ ਜਿਹੜੀ ਗੇਮ ਆਈ ਹੈ, ਕਿਸੇ ਕੋਲ ਨਹੀਂ ਆਣੀ। ਜਿਹੜੇ ਬੋਲਦੇ ਆ ਨਾ ਵੈਰਾਈਟੀ ਦੀ, ਜਿਹੜੇ ਗੱਲ ਕਰਦੇ ਆ, ਉਹ ਵੈਰਾਈਟੀ ਕਿਤੋਂ ਵੀ ਨਹੀਂ ਇਕੱਠੀ ਹੋਣੀ ਕਿਸੇ ਤੋਂ ਵੀ, ਕਿਉਂਕਿ ਆਪਣੇ ਕੋਲ ਆ ਚੁੱਕੀਆਂ ਬਹੁਤ ਹੀ ਸੋਹਣੀਆਂ ਤੇ ਬਿਹਤਰੀਨ ਆਈਟਮ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆ ਥ੍ਰੀ ਪੀਸ ਵਾਲਾ ਬੈਂਡ ਸੈੱਟ। ਧਿਆਨ ਨਾਲ ਜੀ, ਵੀਡੀਓ ਇੱਥੇ ਕਰ ਦਿਓ। ਪਿਆਨੋ ਪੂਰਾ ਕੰਪਲੀਟ, ਗਿਟਾਰ ਆ ਗਈ, ਇੱਕ ਆ ਗਿਆ ਮਾਈਕ, ਯਾਨੀ ਕਿ ਤਿੰਨ ਬੱਚੇ ਪੂਰਾ ਆਪਣਾ ਬੈਂਡ ਸੈੱਟ ਤਿਆਰ ਕਰ ਸਕਦੇ, ਘਰ ਖੇਲ ਸਕਦੇ ਆ। ਬਹੁਤ ਹੀ ਸੋਹਣੀਆਂ ਆਈਟਮਾਂ ਆ ਗਈਆਂ। ਉਸ ਤੋਂ ਇਲਾਵਾ ਐਦਾਂ ਦੇ ਤੁਹਾਨੂੰ ਮਿਲ ਜਾਣੇ ਆ ਪ੍ਰੋਪਰ ਉੜਨ ਵਾਲੇ ਰਿਮੋਟ ਨਾਲ ਹੈਲੀਕਾਪਟਰ। ਉਸ ਤੋਂ ਬਾਅਦ ਐਦਾਂ ਦੀਆਂ ਗਨਸ ਮਿਲ ਜਾਣੀਆਂ ਜਿਹੜੀਆਂ ਵਨ ਟਾਈਮ ਤੇ ਅਠਤਾਲੀ ਬੁਲੇਟ ਸ਼ੂਟ ਕਰਦੀਆਂ। ਵੈਰਾਈਟੀ ਤਾਂ ਬਹੁਤ ਜ਼ਿਆਦਾ ਹੈ, ਪਰ ਗੱਲ ਇੱਥੇ ਨਹੀਂ ਮੁੱਕਦੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਤਾਂ ਜੋ ਤੁਸੀਂ ਬਣ ਸਕੋ ਇਸ ਟੈਸਲਾ ਗੱਡੀ ਦੇ ਲੱਕੀ ਵਿਨਰ।